ਜੀ। ਕਿੰਨੇ ਦੇ ਵੀਰੇ ਲੋਅਰ? ਢਾਈ ਸੌ ਦੀ ਜੀ ਵਗੈਰਾ। ਕਿੰਨੇ ਦਾ ਵੀਰੇ ਕੁੜਤਾ? ਡੇਢ ਸੌ ਦਾ ਬਾਈ। ਬਾਈ ਕੋ ਆ ਜਿਓ, ਕਰੋ ਚੈੱਕ। ਬਾਈ ਕਹਿੰਦਾ ਪੰਜ ਹਜ਼ਾਰ ਦੀ। ਲਓ ਜੀ, ਕਰੋ ਚੈੱਕ ਸਾਰਾ ਕੱਪੜਾ ਇੱਥੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ। ਲੁਧਿਆਣੇ ਆਪਾਂ ਤੁਹਾਨੂੰ Chaura bazar ਦਾ ਕੱਪੜਾ ਦਿਖਾਵਾਂਗੇ ਅੱਜ। ਤੇ ਇਹ ਸਾਰਾ ਆਪਣੇ ਮਗਰ ਜਿਹੜਾ Chaura bazar ਸਟਾਰਟ ਆ, ਤੇ ਇੱਥੋਂ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਤੇ ਤੁਹਾਨੂੰ ਸਾਰਾ Chaura bazar ਦਾ ਕੱਪੜਾ ਦਿਖਾਵਾਂਗੇ ਤੇ ਇੱਥੇ ਕੀ ਰੇਟ ਕੱਪੜਾ, ਕਿਵੇਂ ਦਾ ਕੱਪੜਾ, ਸਾਰਾ ਦਿਖਾਵਾਂਗੇ। ਤੇ ਇੱਥੋਂ ਆਪਾਂ ਲੱਗਿਆ ਤੁਰਨੇ, ਮੇਨ ਚੌਂਕ ਆ ਜੀ, ਇੱਥੋਂ ਸਾਰੀ ਮਾਰਕੀਟ ਸਟਾਰਟ ਹੋ ਜਾਂਦੀ ਆ ਤੇ ਆਪਾਂ ਵੀਡੀਓ ਲੱਗਿਆ ਕਰਨ ਸਟਾਰਟ। ਲਓ ਜੀ, ਇਹ ਆ ਮੇਨ ਚੌਂਕ, ਸਾਹਮਣੇ ਆ ਕਲੌਕ ਟਾਵਰ, ਘੰਟਾ ਘਰ ਵੀ ਕਹਿੰਦੇ ਆ ਇਹਨੂੰ। ਤੇ ਇੱਥੋਂ ਇਹ ਸਾਰੀ ਮਾਰਕੀਟ ਜਿਹੜੀ ਸਟਾਰਟ ਹੋ ਜਾਂਦੀ ਆ। ਜਿਵੇਂ ਮੰਨ ਲਓ ਇੱਥੇ ਬਾਈ ਉਹਨੇ ਕੱਪੜੇ ਕੱਢ ਰਹੇ ਆ ਬਾਹਰ, ਤੇ ਆਹ ਦੇਖੋ ਸਾਰੇ ਇਹਦੇ ਟੀ ਸ਼ਰਟਾਂ ਵਗੈਰਾ, ਸ਼ਰਟਾਂ ਵਗੈਰਾ ਸਾਰੀਆਂ ਤੇ ਤੁਹਾਨੂੰ ਮਿਲ ਜਾਣਗੀਆਂ। ਤੇ ਢਾਈ ਢਾਈ ਸੌ ਨੂੰ ਮੰਨ ਲਾ ਲਾਇਆ ਹੋਇਆ ਲਿਖ ਕੇ ਜਿਵੇਂ, ਤੇ ਆਹ ਲਹਿੰਗੇ ਵਗੈਰਾ ਜਿਵੇਂ ਹੋ ਗਏ। ਤੇ ਉਧਰੋਂ ਆਪਾਂ ਆਇਆ ਸਾਹਮਣੇ, ਸਾਹਮਣੇ ਤੁਹਾਨੂੰ ਦਿਖ ਜੂਗਾ ਚੌਂਕ, ਇੱਥੋਂ ਸਾਰੀ ਮਾਰਕੀਟ ਸਟਾਰਟ ਹੋ ਜਾਣੀ ਆ। ਤੇ ਆਹ ਲੋਅਰਾਂ ਵਗੈਰਾ ਹੋ ਗਈਆਂ ਜਿਵੇਂ। ਤੇ ਇੱਧਰਲੀ ਸਾਈਡ ਵੀ ਮਾਰਕੀਟ, ਇਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਪਹਿਲਾਂ ਤੁਹਾਨੂੰ ਇੱਕ ਸਾਈਡ ਦਿਖਾ ਦਈਏ ਤੇ ਫਿਰ ਤੁਹਾਨੂੰ ਸਾਰੀ ਇੱਧਰੋਂ ਮਾਰਕੀਟ ਦਿਖਾਵਾਂਗੇ। ਇਹ ਜਿਵੇਂ ਆ ਬਾਪੂ ਕੋਲ ਸੇਲ ਲੱਗੀ ਆ ਦੋ ਸੌ ਸੌ ਦੋ ਸੌ ਸੌ ਜੁੱਤੀਆਂ ਦੀ, ਠੀਕ ਆ ਜੀ। ਬਾਕੀ ਆ ਸ਼ਰਟਾਂ ਵਗੈਰਾ ਹੋ ਗਈਆਂ ਜਿਵੇਂ ਇੱਧਰ ਦੇਖੋ, ਕਰੋ ਚੈੱਕ ਜੀ। ਲਓ ਜੀ, ਆਹ ਕਰੋ ਚੈੱਕ ਇੱਧਰ, ਠੀਕ ਆ ਜੀ। ਦੇਖੋ ਸਾਰਾ। ਟੈਚੀ ਵੀ ਕਿੰਨੇ ਦਾ ਬੈਗ ਆ ਟੈਚੀ? ਹਾਂ, ਸਾਢੇ ਛੇ ਸੌ ਦਾ ਬਾਈ। ਬਾਈ ਕੋ ਆ ਜਿਓ ਜਰੂਰ, ਇਹਨਾਂ ਕੋਈ ਬੈਗ ਹੈਗੇ ਨੇ। ਬਾਕੀ ਇੱਧਰ ਦੇਖੋ ਸ਼ਰਟਾਂ ਦੋ ਦੋ ਸੌ ਨੂੰ ਦੇਖ ਕੇ ਲਾਈਆਂ ਨੇ ਸੇਲ, ਲੋਅਰਾਂ ਦੋ ਦੋ ਸੌ ਨੂੰ। ਆਹ ਦੇਖੋ ਜੀ, ਦੋ ਦੋ ਸੌ ਆ, ਕਰੋ ਚੈੱਕ। ਬਾਕੀ ਮੈਂ ਪਹਿਲਾਂ ਹੀ ਵੀਡੀਓ ਪਾਈ, ਤੁਸੀਂ ਬਾਹਲਾ ਪਿਆਰ ਦਿੱਤਾ ਵੀਡੀਓ ਨੂੰ ਤੇ ਬਹੁਤ ਬੰਦਿਆਂ ਦੇ ਕਮੈਂਟ ਮੈਸੇਜ ਆਏ ਕਿ ਵੀਡੀਓ ਦੁਬਾਰੇ ਬਣਾਈ ਜਾਵੇ, ਤਾਂ ਆਪਾਂ ਤੁਹਾਡੀ ਫਰਮਾਇਸ਼ ਤੇ ਅੱਜ ਦੁਬਾਰੇ ਵੀਡੀਓ ਬਣਾ ਰਹੇ ਹਾਂ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਹ ਦੇਖੋ ਇੱਧਰ ਸੂਟ ਜਿਵੇਂ ਪਏ ਨੇ ਸਾਰੇ, ਆਹ ਲੋਅਰਾਂ ਹੋ ਗਈਆਂ ਜਿਵੇਂ, ਆਹ ਲੋਅਰਾਂ ਜੀ। ਕਿੰਨੇ ਦੇ ਵੀਰੇ ਲੋਅਰ? ਢਾਈ ਸੌ ਦੀ ਜੀ। ਆਹ ਕਰੋ ਚੈੱਕ ਇੱਧਰ। ਲਓ ਜੀ, ਆਹ ਦੇਖੋ ਇੱਧਰ ਸਾਰੇ। ਬਾਕੀ ਇਹ ਸਾਰੀ ਮਾਰਕੀਟ ਹੈ ਇੱਥੇ। ਆਹ ਇੱਧਰ ਕੋਟ ਵਗੈਰਾ, ਕੋਟ ਪੈਂਟ ਵਗੈਰਾ ਸਾਰੇ ਤੁਹਾਨੂੰ ਮਿਲ ਜਾਣਗੇ। ਲੋਅਰਾਂ ਹੋ ਗਈਆਂ ਜਿਵੇਂ। ਤੇ ਆਹ ਦੇਖੋ ਇੱਧਰ ਆਹ ਕੁੜਤੇ ਵਗੈਰਾ। ਕਿੰਨੇ ਦਾ ਵੀਰੇ ਕੁੜਤਾ? ਡੇਢ ਸੌ ਦਾ ਬਾਈ। ਬਾਈ ਕੋ ਆ ਜਿਓ, ਬਾਈ ਕਹਿੰਦਾ ਡੇਢ ਸੌ ਦਾ ਕੁੜਤਾ ਭਾਈ। ਬਾਕੀ ਇੱਧਰ ਵੀ ਮਾਰਕੀਟ ਹੈ ਕਾਫੀ, ਦਿਖਾਉਣੇ ਆ ਤੁਹਾਨੂੰ ਆਪਾਂ। ਪਹਿਲਾਂ ਆਪਾਂ ਤੁਹਾਨੂੰ ਅੱਗੇ ਦਿਖਾ ਦਈਏ ਸਾਰੀ ਮਾਰਕੀਟ ਇਹ। ਤੇ ਗਰਮੀ ਜਿਵੇਂ ਬਹੁਤ ਜ਼ਿਆਦਾ ਹੋ ਗਈ।
ਤੇ ਆਹ ਦੇਖੋ ਇੱਧਰ ਆਹ ਪੈਂਟਾਂ ਜਿਵੇਂ, ਠੀਕ ਆ ਜੀ। ਆਹ ਪੈਂਟਾਂ ਹੋ ਗਈਆਂ, ਆਹ ਵੀ ਕੁੜਤੇ ਵਗੈਰਾ। ਆਹ ਕਰੋ ਚੈੱਕ ਇੱਧਰ ਸਾਰੇ, ਠੀਕ ਆ ਜੀ। ਆਹ ਦੇਖੋ ਕੋਟ ਪੈਂਟ ਪਏ ਨੇ, ਜਿਵੇਂ ਸ਼ੇਰਵਾਨੀ ਹੋ ਗਈ, ਸ਼ੇਰਵਾਨੀ। ਆਹ ਦੇਖੋ ਜੀ ਇੱਧਰ ਕਰੋ ਚੈੱਕ ਸੂਟ, ਪੈਂਟਾਂ ਜਿਵੇਂ। ਆਹ ਕੋਟ ਪੈਂਟ ਸੇਲ ਜਿਵੇਂ ਬਾਈ ਨੇ ਦੱਸਿਆ ਦੋ ਹਜ਼ਾਰ। ਕਰੋ ਜੀ ਚੈੱਕ ਦੋ ਦੋ ਹਜ਼ਾਰ। ਆਹ ਕਰੋ ਚੈੱਕ ਇੱਧਰ, ਆਹ ਜੁੱਤੀਆਂ ਕਿੰਨੇ ਦੇ ਬਾਰੇ? ਦੋ ਸੌ ਬਾਈ, ਦੋ ਸੌ। ਆਹ ਕਰੋ ਚੈੱਕ ਬਾਈ, ਠੀਕ ਆ ਜੀ। ਅੱਗੇ ਵੀ ਕਾਫੀ ਮਾਰਕੀਟ ਹੈ, ਤੁਹਾਨੂੰ ਦਿਖਾਉਣੇ ਆਪਾਂ, ਫਿਰ ਆਪਾਂ ਤੁਹਾਨੂੰ ਦੂਜੀ ਸਾਈਡ ਵੀ ਦਿਖਾਵਾਂਗੇ ਸਾਰੀ। ਇਹ ਆਹ ਟਾਵਲ ਪਏ ਨੇ, ਤੌਲੀਏ। ਬਾਕੀ ਆਹ ਦੇਖੋ ਇੱਧਰ ਕੱਪੜਾ ਬਹੁਤ ਆ ਜੀ। ਆਹ ਸੌ ਰੁਪਏ ਨੂੰ ਦੇਖੋ ਇੱਧਰ, ਸੌ ਰੁਪਏ ਆ। ਬਾਕੀ ਲਓ ਜੀ, ਆਹ ਚੈੱਕ ਕਰੋ ਲੋਰਾਂ ਲੂਰਾਂ ਇੱਧਰ ਸਾਰੀਆਂ ਲੋਰਾਂ। ਆਹ ਕਰੋ ਚੈੱਕ ਕਰੋ ਇੱਧਰ, ਆਹ ਕਰੋ ਚੈੱਕ ਇੱਧਰ ਸਾਰਾ। ਲਓ ਵੀ ਆਹ ਕਰੋ ਚੈੱਕ ਲਹਿੰਗੇ। ਬਾਕੀ ਆਹ ਦੇਖੋ ਇੱਧਰ
ਦੁਪੱਟੇ ਆ, ਦੁਪੱਟੇ
ਕਿੰਨੇ ਦਾ ਦੁਪੱਟਾ ਬਾਈ ਇਹ? ਕਿੰਨੇ ਦਾ ਦੁਪੱਟਾ?
ਜੋੜਾ ਡੇਢ ਸੌ ਰੁਪਏ ਦਾ ਸਿੰਗਲ ਲੈਣਾ, ਸਿੰਗਲ ਸੌ ਰੁਪਏ ਦਾ।
ਸਿੰਗਲ ਸੌ ਦਾ ਬਾਈ, ਬਾਕੀ ਡੇਢ ਸੌ ਦਾ। ਲਓ ਵੀ ਕਰੋ ਚੈੱਕ। ਕਿੰਨੇ ਦੀ ਚੱਪਲ ਜੀ? ਢਾਈ ਸੌ ਦੀ ਬਾਈ। ਆਹ ਦੇਖੋ ਜੀ ਇੱਧਰ। ਤੇ ਆ ਭਾਈ ਸਾਢੇ ਤਿੰਨ ਤਿੰਨ ਸੌ ਨੂੰ ਬਾਈ ਕੋ ਚੱਕੋ, ਸਾਢੇ ਤਿੰਨ ਤਿੰਨ ਸੌ। ਦੇਖੋ ਭਾਈ ਆਹ ਸ਼ਰਟ ਕਿੰਨੇ ਦੀ ਬ੍ਰਦਰ? ਆਹ ਦੋ ਸੌ ਦੀ ਭਾਈ, ਕੱਲੀ ਸ਼ਰਟ ਦੋ ਸੌ ਦੀ। ਚੈੱਕ ਕਰੋ। ਤੇ ਕਾਫੀ ਵੱਡੀ ਮਾਰਕੀਟ ਹੈ ਵੀ ਲੁਧਿਆਣੇ, ਘੰਟਾ ਘਰ ਦੇ ਵਿੱਚ Chaura bazar ਕਹਿੰਦੇ ਨੇ। ਆਹ ਚੈੱਕ ਕਰੋ, ਕਿੰਨੇ ਦਾ ਬ੍ਰਦਰ? ਸਾਢੇ ਤਿੰਨ ਸੌ ਜੀ। ਆਹ ਚੈੱਕ ਕਰੋ ਇੱਧਰ। ਲਓ ਜੀ, ਤੇ ਆਹ ਚੌਂਕ ਤੱਕ ਆਪਾਂ ਆ ਗਏ ਤੇ ਇੱਥੋਂ ਤੁਹਾਨੂੰ ਆਪਾਂ ਦੂਜੀ ਸਾਈਡ ਦਿਖਾਉਣੇ ਆ ਹੁਣ। ਬਾਕੀ ਕੱਪੜਾ ਦਾ ਬਹੁਤ ਆ, ਅੱਗੇ ਵੀ ਮਾਰਕੀਟ ਬਹੁਤ ਆ। ਤੇ ਮੈਂ ਤੁਹਾਨੂੰ ਆਹ ਦਿਖਾਤੀ ਸਾਰੀ, ਇੱਥੋਂ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾਉਣੇ ਆ ਹੁਣ। ਜਿਵੇਂ ਇੱਧਰ ਆ ਜਾਓ, ਰੇਨ ਕੋਟ ਹੋ ਗਏ ਜਿਵੇਂ ਉਰੇ, ਆਹ ਕਰੋ ਚੈੱਕ। ਜਿਵੇਂ ਰੇਨ ਕੋਟ ਹੋ ਗਏ, ਰੇਨ ਸੂਟ ਹੋ ਗਏ, ਸਾਰੇ ਤੁਹਾਨੂੰ ਮਿਲ ਜਾਣਗੇ, ਠੀਕ ਆ। ਆਹ ਚੈੱਕ ਕਰੋ ਇੱਧਰ, ਆਹ ਲਓ ਜੀ ਦੇਖੋ, ਡੇਢ ਸੌ, ਡੇਢ ਸੌ ਦੇ ਦੋ ਪੀਸ।
डेढ़ सौ के दो पीस।
ਲਓ ਵੀ ਕਰੋ ਚੈੱਕ ਬਾਈ ਦਾ।
ਰੁਪਈਆ ਤੋਂ ਆਖਣਗੇ ਵੱਧ ਨਾ ਪਾਈਓ ਸਹੀ ਪੰਜਾਹ ਹਜ਼ਾਰ।
ਬਾਕੀ ਆਹ ਚੈੱਕ ਕਰੋ ਲੋਰਾਂ, ਆਹ ਕੋਟੀਆਂ ਵਗੈਰਾ ਸਾਰੀਆਂ ਇੱਥੇ ਤੁਹਾਨੂੰ ਮਿਲ ਜਾਣਗੀਆਂ। ਜਿਵੇਂ ਆਹ ਦੇਖੋ ਇੱਧਰ, ਤੁਹਾਨੂੰ ਸਾਰੀ ਆਪਾਂ ਦਿਖਾਉਣੇ ਆ ਮਾਰਕੀਟ ਇਹ।
ਹੈਂਡ ਕਵਰ ਲੈਣੀ, ਹੈਂਡ ਕਵਰ।
ਲਓ ਬਈ, ਚੱਕੋ ਬਾਈ, ਕਿੰਨੇ ਕਿੰਨੇ ਦੀ?
ਸੌ ਰੁਪਏ ਤੋਂ ਸ਼ੁਰੂ, ਅੱਸੀ ਰੁਪਏ, ਚਾਹੀਦਾ ਦੂਰ ਲਿਖਣ ਦਾ ਕੋਈ ਪੈਸਾ ਨਹੀਂ ਲੱਗੇਗਾ।
ਬਸ ਠੀਕ ਆ।
Welcome to.
ਲਓ ਵੀ ਚੈੱਕ ਕਰੋ, ਬਾਈ ਕਹਿੰਦਾ ਸੌ ਰੁਪਏ ਤੋਂ ਸ਼ੁਰੂ ਨੇ। ਠੀਕ ਆ ਜੀ, ਚੈੱਕ ਕਰ ਲਿਓ।
ਤੇ ਆ ਹੁਣ ਸ਼ਾਪ ਤੇ ਆਇਆ ਇੱਕ, ਇੱਥੇ ਕੋਟ ਪੈਂਟ ਮਤਲਬ ਸਟਿਚ ਵੀ ਹੁੰਦੇ ਨੇ ਤੇ ਕੱਪੜਾ ਵੀ ਹੁੰਦਾ।
ਆਹ ਫੈਬਰਿਕ ਹੁੰਦਾ ਵੀਰੇ ਕੋਟ ਪੈਂਟ ਦਾ।
ਇਹ ਕੋਟ ਪੈਂਟ ਦਾ ਜੀ?
ਹਾਂਜੀ,
ਠੀਕ ਆ। ਇਹਦਾ ਕੀ ਪ੍ਰਾਈਸ ਹੈ ਜੀ?
ਇਹ ਤੁਹਾਨੂੰ ਪਊਗਾ ਪੈਂਤੀ ਸੌ ਰੁਪਏ ਥ੍ਰੀ ਪੀਸ ਤੇ ਆਪ ਵਿੱਚ ਸਟਿਚਿੰਗ, ਵਿੱਚ ਫੈਬਰਿਕ।
ਅੱਛਾ ਅੱਛਾ, ਥ੍ਰੀ ਪੀਸ ਪਊਗਾ ਇਹ?
ਹਾਂਜੀ, ਪੈਂਤੀ ਸੌ ਰੁਪਏ ਦਾ, ਵਿੱਚੇ ਕੱਪੜਾ, ਵਿੱਚ ਹੀ ਸਿਲਾਈ, ਕਲਰ ਚੋਇਸ ਮਿਲ ਜੂਗੀ।
ਠੀਕ ਹੈ ਜੀ, ਪੈਂਤੀ ਸੌ ਦਾ। ਠੀਕ ਆ। ਲਓ ਵੀ ਤੁਸੀਂ ਦੇਖ ਸਕਦੇ ਹੋ ਪੈਂਤੀ ਸੌ ਦਾ ਇਹ। ਬਾਕੀ ਇਹ ਕਲਰ ਨੇ, ਹਾਂ ਕਾਫੀ ਸਾਰੀ ਕੁਆਂਟੀਟੀ ਹੈ ਕਲਰਾਂ ਦੀ।
ਆਹ ਕਲਰ ਲੱਗੇ, ਆਹ ਲੱਗੇ ਨੇ ਭਾਈ, ਆਹ ਇੱਧਰ ਵੀ ਲੱਗੇ ਨੇ। ਜਿਹੜਾ ਕਲਰ ਕਹੋਗੇ, ਜਿਹੜੀ ਫੋਟੋ ਕਹੋਗੇ, ਸੇਮ ਆਰਟੀਕਲ ਬਣਾ ਕੇ ਦਵਾਂਗੇ।
ਇਹ ਸਾਰੇ ਕੋਟ ਪੈਂਟ ਦਾ? ਹੂੰ ਹੂੰ ਠੀਕ ਹੈ ਠੀਕ ਹੈ ਠੀਕ ਹੈ।
ਜਿਹੜਾ ਕਲਰ ਹੋਊਗਾ ਕਹੋਗੇ ਉਹ ਸੇਮ ਮਿਲੂਗਾ।
ਮਤਲਬ ਵਿੱਚ ਸਟਿਚਿੰਗ ਪੈਂਤੀ ਸੌ ਚ, ਪੈਂਤੀ ਸੌ।
ਹਾਂਜੀ ਹਾਂਜੀ, ਵਿੱਚੇ ਸਟਿਚਿੰਗ, ਵਿੱਚੇ ਫੈਬਰਿਕ, ਪੈਂਤੀ ਸੌ ਰੁਪਏ ਥ੍ਰੀ ਪੀਸ।
ਠੀਕ ਹੈ ਠੀਕ ਹੈ ਠੀਕ ਹੈ ਜੀ। ਬਾਕੀ ਹੋਰ ਪੈਂਟਾਂ ਸ਼ਰਟਾਂ ਦਾ ਵੀ ਹੁੰਦਾ?
ਪੈਂਟਾਂ ਸ਼ਰਟਾਂ ਵੀ ਹੁੰਦੇ ਭਾਈ, ਰੈਡੀਮੇਡ ਕੁੜਤੇ ਪਜਾਮੇ ਵੀ ਹੁੰਦੇ। ਚਾਚਾ ਕੁੜਤੇ ਪਜਾਮੇ ਦਿਖਾਈਓ, ਡੱਬਾ ਚੱਕਿਓ।
ਠੀਕ।
ਵਧੀਆ ਡਿਜ਼ਾਈਨਰ ਕੁੜਤੇ ਪਜਾਮੇ ਹੁੰਦੇ। ਹਲੋ, ਆਹ ਚੀਜ਼ਾਂ ਆਈ ਨੇ ਕੁੜਤੇ ਪਜਾਮੇ ਦੇ ਵਿੱਚ ਇਹ।
ਲਓ ਜੀ, ਇਹ ਕੀ ਪ੍ਰਾਈਸ ਚ ਹੈ ਜੀ?
ਇਹ ਤੁਹਾਨੂੰ ਪੈਣਾ ਵੀਰੇ ਗਿਆਰਾਂ ਸੌ ਰੁਪਏ।
ਗਿਆਰਾਂ ਸੌ ਚ। ਦੇਖ ਸਕਦੇ ਹੋ ਵੀ ਐਵੇਂ ਦਾ ਸਮਾਨ ਹੈਗਾ ਇਹ ਦੁਕਾਨਾਂ ਦੇ ਉੱਤੇ। ਲਓ ਜੀ, ਵਾਈਟ ਵੀ ਮਿਲ ਜਾਂਦਾ ਉਹ?
ਕਲਰ ਮਿਲਦੇ ਨੇ। ਹਾਂਜੀ, ਵਾਈਟ ਵੀ ਪਿਆ ਵੀਰੇ, ਗ੍ਰੇ ਵੀ ਪਿਆ, ਗ੍ਰੇ ਆਰਟੀਕਲ ਬਹੁਤ ਸੋਹਣਾ ਹੈ।
ਠੀਕ ਹੈ ਠੀਕ ਹੈ ਜੀ, ਠੀਕ ਹੈ
ਹਾਂਜੀ, ਚਿਕਨਕਾਰੀ ਵਾਲੇ ਵੀ ਮਿਲ ਜਾਣਗੇ, ਜਿਹੜਾ ਅੱਜ ਕੱਲ੍ਹ ਬਹੁਤ ਚੱਲਦਾ ਪਿਆ ਚਿਕਨਕਾਰੀ ਦੇ।
ਠੀਕ ਹੈ ਜੀ। ਸੇਮ ਪ੍ਰਾਈਸ ਹੈ ਨਾ ਤਿੰਨਾਂ ਦਾ?
ਹਾਂਜੀ, ਸੇਮ ਪ੍ਰਾਈਸ ਗਿਆਰਾਂ ਸੌ ਰੁਪਏ।
ਬਸ ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ। ਬਾਕੀ ਜੀਨਸ ਵਗੈਰਾ ਵੀ ਨੇ ਬਾਈ।
ਤੇ ਇੱਕ ਚਿਕਨਕਾਰੀ ਵਾਲਾ ਵੀ ਦਿਖਾਈਓ ਪੀਸ।
ਜੀਨ ਜੀਨ ਦਾ ਕੀ ਪ੍ਰਾਈਸ ਆ?
ਜੀਨ ਭਾਈ ਆਪਣੇ ਕੋਲ ਪੰਜ ਸੌ ਤੋਂ ਸਟਾਰਟ ਹੋ ਜਾਂਦੀ ਹੈ, ਵਧੀਆ ਬ੍ਰਾਂਡਡ।
ਠੀਕ ਹੈ ਠੀਕ ਹੈ ਬਾਈ।
ਹਾਂਜੀ, ਬਾਸਕਟਾਂ ਵੀ ਹੁੰਦੀਆਂ ਆਪਣੇ ਕੋਲ, ਆ ਬਾਸਕਟ ਵੀ ਲੱਗੀ ਆ,
ਠੀਕ ਹੈ ਜੀ। ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਬਾਸਕਟ, ਐਵੇਂ ਦਾ ਸਾਰਾ ਸਮਾਨ ਹੈਗਾ ਸ਼ਾਪ ਦੇ ਵਿੱਚ। ਲਓ ਜੀ, ਚਾਰ ਸੌ ਦੀ ਹੈ ਇਹ?
ਚਾਰ ਸੌ ਰੁਪਏ ਦੀ ਬਾਸਕਟ ਹੈ, ਜਿਹੜੀ ਮਰਜ਼ੀ ਲੈ ਲਓ। ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ। ਲਓ ਜੀ, ਚਾਰ ਸੌ ਰੁਪਏ ਦੀ ਬਾਸਕਟ ਹੈ। ਤੇ ਜਿਹੜਾ ਸਟਿਚ ਵਾਲਾ ਕੋਟ ਪੈਂਟ ਆ ਉਹਦਾ ਕੀ ਪ੍ਰਾਈਸ ਆ?
ਉਹ ਆਪਣੇ ਕੋਲ ਹੁੰਦਾ ਭਾਈ ਅਠਾਰਾਂ ਸੌ ਰੁਪਏ ਤੋਂ ਸ਼ੁਰੂ।
ਅਠਾਰਾਂ ਸੌ ਤੋਂ ਸ਼ੁਰੂ।
ਹਾਂਜੀ, ਆਇਓ ਨਿਗਾਹ ਕਰਾਵਾਂ ਤੁਹਾਨੂੰ।
ਠੀਕ ਹੈ ਠੀਕ ਹੈ। ਆ ਜਾਓ ਬਾਈ, ਕਹਿੰਦੇ ਦਿਖਾਉਣੇ ਆ ਤੁਹਾਨੂੰ।
ਹਾਂ ਹਾਂ, ਇਹ ਲੱਗੂਗਾ ਸੋਲਾਂ ਸੌ ਰੁਪਏ ਦਾ ਕੁੜਤਾ ਪਜਾਮਾ।
ਅੱਛਾ ਜੀ,
ਹਾਂਜੀ, ਜਿਵੇਂ ਜਾਗੋ ਜੁਗੋ ਦੇ ਫੰਕਸ਼ਨ ਤੇ ਵਰਗੀਆਂ ਚੀਜ਼ਾਂ ਚੱਲਦੀਆਂ ਨੇ।
ਹਾਂ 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 ਹਾਂ, ਇਹ ਨਾਲ ਬਾਸਕਟ ਦੇ ਨਾਲ ਹੈ।
ਹਾਂਜੀ, ਬਾਸਕਟ ਦੇ ਨਾਲ ਅਠਾਰਾਂ ਸੌ, ਸੋਲਾਂ ਸੌ ਅਠਾਰਾਂ ਸੌ ਦੋ ਰੇਟ ਦੇ ਨੇ।
ਇਹ ਸੋਲਾਂ ਸੌ ਦਾ ਹੈ। ਠੀਕ ਹੈ ਜੀ, ਸੋਲਾਂ ਸੌ ਅਠਾਰਾਂ ਸੌ ਹੈ।
ਹਾਂਜੀ
ਤੇ ਬਾਸਕਟ ਵਾਲਾ ਕੁੜਤਾ ਪਜਾਮਾ ਬਾਈ ਹੋਣੀ ਕਹਿੰਦੇ ਸੋਲਾਂ ਸੌ ਤੇ ਅਠਾਰਾਂ ਸੌ ਦਾ ਪ੍ਰਾਈਸ ਹੈ।
ਹਾਂਜੀ, ਤੇ ਕੋਟ ਪੈਂਟ ਵੀ ਹੁੰਦੇ ਨੇ ਆਪਣੇ ਕੋਲ।
ਹਾਂ ਤੇ
ਆ ਥ੍ਰੀ ਪੀਸ ਹੋਊਗਾ ਵੀਰੇ, ਇਹ ਪਊਗਾ ਤੁਹਾਨੂੰ ਅਠਾਰਾਂ ਸੌ ਰੁਪਏ ਦਾ।
ਠੀਕ ਹੈ ਜੀ, ਅਠਾਰਾਂ ਸੌ ਦਾ।
ਹਾਂਜੀ, ਹਲੋ, ਇਹ 'ਚ ਕਲਰ ਚੋਇਸ ਮਿਲ ਜੂਗੀ।
ਆ ਦੇਖ ਸਕਦੇ ਹੋ ਤੁਸੀਂ ਕੋਟ ਪੈਂਟ ਅਠਾਰਾਂ ਸੌ ਦਾ। ਠੀਕ ਹੈ, ਸਾਰੇ ਕਲਰ ਹੋਣਗੇ ਤਕਰੀਬਨ ਹਨਾ।
ਠੀਕ ਹੈ ਜੀ, ਸਾਰੇ ਕਲਰ ਜਿਹੜਾ ਕਹੋਗੇ ਉਹ ਕਲਰ। ਇੱਕ ਆਹ ਪ੍ਰਿੰਟਡ ਹੁੰਦਾ ਆਪਣੇ ਕੋਲ, ਆਹ ਪ੍ਰਿੰਟਡ ਦੇ ਵੀ ਕਲਰ ਮਿਲ ਜਾਣਗੇ ਤੁਹਾਨੂੰ। ਇਹ ਪਊਗਾ ਪੱਚੀ ਸੌ ਰੁਪਏ ਰੇਂਜ 'ਚ।
ਲਓ ਜੀ, ਇਹ ਪੱਚੀ ਸੌ ਦੇ ਚ।
ਹਾਂਜੀ,
ਠੀਕ ਹੈ। ਔਰ ਜੇ ਕੋਈ ਵੀਡੀਓ ਦੇਖ ਕੇ ਆਵੇ ਫਿਰ ਡਿਸਕਾਊਂਟ ਦਓਗੇ?
ਦਵਾਂਗੇ ਭਾਜੀ ਜੇ ਕੋਈ ਆਵੇ।
ਠੀਕ ਹੈ, ਠੀਕ। ਕਿੰਨੇ ਪਰਸੈਂਟ?
ਕੋਈ ਨਾ, ਉਦੋਂ ਕਰਾਂਗੇ ਜਦੋਂ ਕੋਈ ਆਊਗਾ।
ਠੀਕ ਹੈ, ਠੀਕ ਹੈ।
ਆਲੋ ਬਲੈਕ ਕਲਰ ਵੀ ਹੈਗਾ ਇਹਦੇ ਵਿੱਚ।
ਲਓ ਜੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਬਾਈ।
ਕਲਰ ਆਪਸ਼ਨਸ ਬਹੁਤ ਮਿਲ ਜੂਗੀ, ਜਿਹੜਾ ਕਲਰ ਕਹੋਗੇ ਉਹੀ ਮਿਲ ਜੂਗਾ।
ਬਾਕੀ ਬਹੁਤ ਬਹੁਤ ਸਾਰੀ ਕੁਆਂਟੀਟੀ ਹੈ, ਤੁਸੀਂ ਦੇਖ ਸਕਦੇ ਹੋ। ਹਾਂ,
ਇੱਕ ਆਹ ਚੀਜ਼ ਵੀ ਹੁੰਦੀ ਹੈ ਆਪਣੇ ਕੋਲ, ਕੋਟ ਪੈਂਟ ਦੀ ਵੈਰਾਈਟੀ ਬਹੁਤ ਹੈ, ਬਹੁਤ ਜ਼ਿਆਦਾ।
ਹੂੰ,
ਜਿਹੜੀ ਚੀਜ਼ ਕਹੋਗੇ ਉਹ ਸੇਮ ਮਿਲ ਜੂਗੀ। ਆਹ ਲਓ ਟਕਸੀਡੋ ਵਾਲਾ, ਇਹ ਬਾਈ ਸੌ ਰੁਪਏ ਦਾ।
ਠੀਕ ਹੈ। ਇਹਦਾ ਕੀ ਪ੍ਰਾਈਸ ਆ? ਇਹ ਬਾਈ ਸੌ ਦਾ।
ਹਾਂਜੀ,
ਠੀਕ ਹੈ, ਯਾਨੀ ਕਿ ਦੋ ਹਜ਼ਾਰ ਪੱਚੀ ਸੌ ਤੱਕ ਮਤਲਬ ਮਿਲ ਜੂ।
ਵਧੀਆ ਕੋਟ ਪੈਂਟ ਮਿਲ।
ਵਧੀਆ।
ਇੱਕ ਕਢਾਈ ਵਾਲੇ ਵੀ ਹੁੰਦੇ ਆਪਣੇ ਕੋਲ।
ਠੀਕ ਹੈ ਬਾਈ।
ਆਹ ਦੇਖੋ, ਆਹ ਵੀ ਚੀਜ਼ ਹੈਗੀ ਆ। ਆਹ ਲਓ, ਵਰਕ ਵਾਲੇ ਜਿਹੜੇ ਚੱਲਦੇ ਅੱਜ ਕੱਲ੍ਹ।
ਇਹ ਕੀ ਪ੍ਰਾਈਸ ਹੈ ਜੀ?
ਇਹ ਤੁਹਾਨੂੰ ਪਊਗਾ ਭਾਈ ਅਠੱਤੀ ਸੌ ਰੁਪਏ ਦਾ।
ਇਹ ਅਠੱਤੀ ਸੌ ਚ।
ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੀ ਕੁਆਂਟੀਟੀ ਹੈ ਇੱਥੇ ਕੋਟ ਪੈਂਟਾਂ ਦੀ। ਬਾਕੀ ਕੱਪੜਾ ਵੀ ਲੈ ਸਕਦੇ ਹੋ ਤੇ ਜਿਹੜੇ ਬਣੇ ਬਣਾਏ ਕੋਟ ਪੈਂਟ ਉਹ ਵੀ ਲੈ ਸਕਦੇ ਹੋ। ਬਾਈ ਬਾਈ ਹੋਣੀ ਹੁਣ ਸ਼ਾਪ ਦਾ ਨਾਮ ਦੱਸਣਗੇ।
ਭਾਈ, ਆਪਣੀ ਸ਼ੋਪ ਹੈਗੀ ਵੀਰੇ ਸੀਆਰਾਮ ਦੀ, ਨੀਅਰ ਪਿੰਡੀ ਗਲੀ ਦੇ ਨਾਲ, ਠੀਕ ਹੈ ਜੀ।
ਠੀਕ ਹੈ ਜੀ,
ਸਾਹਮਣੇ ਚੂੜੀ ਵਾਲੀ ਦੁਕਾਨਾਂ ਹੈਗੀ ਸਾਹਮਣੇ ਬਿਲਕੁਲ।
ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਆਪਣੇ ਚਾਰ ਸ਼ੋਰੂਮ ਨੇ ਸੀਆਰਾਮ ਦੇ। ਹਾਂਜੀ, ਓਕੇ।
ਓਕੇ ਬਾਈ।
ਬਣਾ ਲਓ ਨਾ, ਫਿਰ ਜਾਏ ਜੇ ਬਣਾਉਣੀ ਹੈ ਤੇ ਪੂਰੀ ਬਣਾ ਕੇ ਜਾਓ।
ਆ ਲਓ, ਲਓ ਵੀ ਕਰੋ ਚੈੱਕ।
ਹਾਂ, ਬਾਕੀ ਤੈਨੂੰ ਮੈਂ ਦੱਸ ਦੂੰਗਾ।
ਬਸ ਤੂੰ ਦੱਸ ਦੇ ਕੋਈ ਗੱਲ।
ਸੌ ਰੁਪਏ ਦੀ ਸੇਲ ਆ।
ਬਸ ਸੌ ਰੁਪਏ ਜੀ, ਬਸ ਠੀਕ ਆ।
ਹਾਂ, ਜਿਹੜਾ ਆਏਗਾ ਫਾਇਦੇ ਚ ਰਹਿ ਜਾਏਗਾ। ਤੈਨੂੰ ਫਰਕ ਮੇਰੇ ਨੂੰ।
ਹੂੰ
ਹਾਏ ਮੈਡਮ, ਜੈਂਟਸ ਲੇਡੀਜ਼, ਹਾਂਜੀ, ਸੌ ਰੁਪਏ ਦੀ ਸੇਲ ਆਈ ਹੈ।
ਹੂੰ
ਅਸੀਂ ਦੁਕਾਨ ਖਾਲੀ ਕਰਨੀ ਹੈ, ਇਸ ਲਈ ਰੇਟ ਘਟਾਏ ਆ। ਜਲਦੀ ਤੋਂ ਜਲਦੀ ਜਿਹੜਾ ਆਏਗਾ ਫਾਇਦਾ ਹੁੰਦਾ ਉਹਦਾ ਹੋ ਜਾਏਗਾ।
ਬਸ ਠੀਕ ਆ, ਓਕੇ। ਲਓ ਬਈ, ਬਸ ਠੀਕ ਆ, ਓਕੇ।
ਓਕੇ ਰਿਪੋਰਟ ਠੀਕ।
ਲਓ ਵੀ, ਬਾਕੀ ਆਹ ਦੇਖੋ ਇੱਧਰ, ਬਹੁਤ ਵੱਡੀ ਮਾਰਕੀਟ ਹੈ ਇਹ। ਤੇ ਆਹ ਦੇਖੋ ਇੱਧਰ ਸ਼ੇਰਵਾਨੀਆਂ ਜਿਵੇਂ ਹੋ ਗਈਆਂ ਇੱਧਰ। ਕਿੰਨੇ ਕਿੰਨੇ ਬ੍ਰਦਰ ਸ਼ੇਰਵਾਨੀ ਕਿੰਨੇ ਕੀ ਫਿਰ ਵੀ?
ਇਹ ਤਾਂ ਸਸਤੀ ਹੋਈ ਆ ਭਾਜੀ, ਪੰਜ ਹਜ਼ਾਰ ਰੁਪਏ ਦੀ ਸਿਰਫ।
ਪੰਜ ਹਜ਼ਾਰ ਦੀ ਬਈ। ਲਓ ਵੀ ਕਰੋ ਚੈੱਕ। ਲਓ ਵੀ ਕਰੋ ਚੈੱਕ, ਬਾਈ ਕਹਿੰਦਾ ਪੰਜ ਹਜ਼ਾਰ ਦੀ।
ਸਾਰਾ ਕੁਝ ਨਾਲ, ਪਗੜੀ ਸੈੱਟ,
ਹਾਂ ਠੀਕ ਆ ਵੀਰੇ, ਸਾਰਾ ਕੁਝ ਨਾਲ ਆ ਬਾਈ ਕਹਿੰਦਾ।
ਸ਼ੋਲ ਨਾਲ।
ਆਹ ਬਾਈ ਨੇ ਦੁਕਾਨ ਆ, ਠੀਕ ਆ ਜੀ, ਜ਼ਰੂਰ ਆਇਓ। ਓਕੇ ਵੀਰੇ, thank you. ਆਹ ਚੈੱਕ ਕਰੋ ਜੀ ਕੱਪੜਾ ਇੱਧਰ ਸਾਰਾ, ਜਿਵੇਂ ਜੀਨ ਵਗੈਰਾ ਹੋ ਗਈ, ਜਿਵੇਂ ਸਾਰੀ ਇੱਧਰ, ਜਿਵੇਂ ਟੀ-ਸ਼ਰਟ ਵਗੈਰਾ ਹੋ ਗਈ ਇੱਧਰ। ਕਰੋ ਜੀ ਚੈੱਕ, ਜਿਵੇਂ ਬੈਗ ਵਗੈਰਾ ਹੋ ਗਏ ਇੱਧਰ।
ਲਓ ਜੀ, ਦੇਖੋ ਸਾਰੀ ਇਹ ਮਾਰਕੀਟ, ਜਿਵੇਂ ਆਹ ਚੈੱਕ ਕਰੋ। ਲਓ ਜੀ, ਕਰੋ ਚੈੱਕ, ਸਾਰਾ ਕੱਪੜਾ ਇੱਥੇ। ਲਓ ਜੀ, ਤੇ ਤੋਂ ਦਿਖਾ ਦਿੰਦੇ ਤੁਹਾਨੂੰ ਸਾਰੀ ਇਹ ਮਾਰਕੀਟ ਇੱਧਰੋਂ। ਇੱਧਰ ਵੀ ਲੱਗੀ ਹੋਈ ਹੈ ਮਾਰ ਮਾਰਕੀਟ ਕਾਫੀ ਇਹ, ਜਿਵੇਂ ਆਹ ਦੇਖੋ। ਲਓ ਜੀ, ਤੇ ਅੱਗੇ ਵੀ ਕਾਫੀ ਮਾਰਕੀਟ ਆ ਇਹ, ਤੁਹਾਨੂੰ ਦਿਖਾਉਣੇ ਆ। ਹੁਣ ਆਪਾਂ ਦੂਜੀ ਸਾਈਡ ਆ ਗਏ। ਲਓ ਜੀ, ਇੱਥੇ ਵੀ ਤੁਹਾਨੂੰ ਲੋਅਰਾਂ ਵਗੈਰਾ ਜਿਵੇਂ ਮਿਲ ਜਾਣਗੀਆਂ ਸਾਰੀਆਂ। ਚੈੱਕ ਕਰੋ ਇੱਕ ਵਾਰ, ਆਹ ਕਰੋ ਚੈੱਕ ਇੱਧਰ।
ਰੇਟ ਬਹੁਤ ਘੱਟ ਆ ਵੀਰੇ।
ਉਹ ਦੱਸ ਦੇ ਰੇਟ ਕਿੰਨਾ?
ਡੇਢ ਸੌ ਸਟਾਰਟਿੰਗ ਹੈ ਟੀ-ਸ਼ਰਟ।
ਬਸ ਡੇਢ ਸੌ ਸਟਾਰਟਿੰਗ ਆ ਜੀ।
ਲੈਣੀ ਵੀਰੇ?
ਲਓ ਵੀ, ਇੱਥੇ ਵੀ ਤੁਸੀਂ ਡੇਢ ਡੇਢ ਸੌ ਦੀ, ਡੇਢ ਡੇਢ ਸੌ ਦੀ ਕਰੋ ਜੀ ਚੈੱਕ।
ਡੇਢ ਸੌ ਰੁਪਏ ਦੀ।
ਤੇ ਡੇਢ ਸੌ ਤੋਂ ਮਤਲਬ ਸਟਾਰਟ ਹੋ ਜਾਂਦਾ, ਤੇ ਤੁਸੀਂ ਜ਼ਰੂਰ ਆਇਓ ਇੱਕ ਵਾਰ। ਲਓ ਜੀ,
ਆਏ ਬਾਈ, ਕੀ ਲੈਣਾ?
ਕਰੋ ਜੀ ਮਾਰਕੀਟ ਚੈੱਕ ਸਾਰੀ। ਬਹੁਤ ਕੱਪੜਾ ਹੀ ਕੱਪੜਾ ਪਿਆ ਲੁਧਿਆਣੇ ਚੌੜਾ ਬਾਜ਼ਾਰ ਦੇ ਵਿੱਚ, ਜਿਹਨੂੰ ਆਪਾਂ ਘੰਟਾ ਘਰ ਦੇ ਨਾਂ ਨਾਲ ਜਾਣਦੇ ਹਾਂ। ਤੇ ਗਰਮੀ ਵੀ ਕਾਫੀ ਜ਼ਿਆਦਾ ਹੋ ਗਈ। ਇੱਧਰਲੀ ਸਾਈਡ ਵੀ ਦੇਖੋ ਸਾਰੀ ਕੱਪੜਾ ਹੀ ਕੱਪੜਾ, ਤੇ ਇੱਧਰ ਵੀ ਦੋਨੋਂ ਸਾਈਡ ਆ। ਦੇਖੋ ਜੀ, ਹੁਣ ਆਪਾਂ ਚੱਲਦੇ ਹਾਂ ਇੱਧਰ ਨੂੰ ਅੱਗੇ, ਤੁਹਾਨੂੰ ਦਿਖਾਉਣੇ ਆ ਹੋਰ। ਜਿਵੇਂ ਆਹ ਲੋਅਰਾਂ ਲੱਗੀ ਹੋਈਆਂ ਨੇ, ਤੁਹਾਨੂੰ ਦਿਖਾਉਣੇ ਆ। ਲਓ ਜੀ, ਆਹ ਲੋਅਰਾਂ ਹੋ ਗਈਆਂ ਜਿਵੇਂ, ਠੀਕ ਆ ਜੀ। ਆਹ ਇੱਧਰ ਕੱਸੇ ਵਗੈਰਾ ਹੋ ਗਏ ਜਿਵੇਂ, ਕਰੋ ਚੈੱਕ। ਆਹ ਲਓ ਵੀ, ਕੀ ਰੇਟ ਆ ਬ੍ਰਦਰ ਇਹਦਾ? ਡੇਢ ਸੌ ਬਈ, ਕਰੋ ਚੈੱਕ। ਬਾਕੀ ਆਹ ਦੇਖੋ ਇੱਧਰ ਲੋਅਰਾਂ। ਬਾਕੀ ਆਹ ਬਾਈਆਂ ਕੋਲ ਲੱਗੀ ਹੋਈ ਆ ਸੇਲ ਇੱਧਰ, ਇਹ ਵੀ ਤੁਹਾਨੂੰ ਦਿਖਾ ਦਈਏ। ਇਹ ਵੀ ਸਾਰੀ ਸੇਲ ਆ। ਕੀ ਰੇਟ ਆ ਜੀ?
ਸੌ ਰੁਪਏ।
ਸੌ ਰੁਪਇਆ ਬਈ, ਚੱਕੋ। ਤੇ ਕੱਪੜਾ ਕੱਪੜਾ ਤੁਹਾਨੂੰ ਵਾਧੂ ਮਿਲ ਜੂਗਾ ਲੁਧਿਆਣੇ 'ਚ, ਕੱਪੜੇ ਦੀ ਕੋਈ ਕਮੀ ਨਹੀਂ ਹੈਗੀ। ਬਾਕੀ ਆਹ ਚੈੱਕ ਕਰੋ, ਆਹ ਸਾਰੀਆਂ ਲੋਅਰਾਂ ਲੂਰਾਂ ਇੱਧਰ ਸਾਰੀਆਂ ਚੈੱਕ ਕਰੋ। ਲਓ ਵੀ, ਬਾਕੀ ਆਹ ਵੀ ਦੁਕਾਨਾਂ ਲੱਗੀਆਂ ਨੇ ਇੱਧਰ, ਬਾਹਰ ਕੱਪੜਾ ਬਹੁਤ ਲਾਇਆ ਹੋਇਆ। ਬਾਕੀ ਆਹ ਟਾਵਲ ਵਗੈਰਾ ਹੋ ਗਏ ਜਿਵੇਂ, ਆਹ ਟਾਵਲ ਚੈੱਕ ਕਰੋ। ਲਓ ਜੀ, ਕੀ ਰੇਟ ਆ ਜੀ? ਡੇਢ ਸੌ ਜੀ। ਕਰੋ ਚੈੱਕ ਸਾਰਾ। ਤੇ ਆਹ ਬਾਈਆਂ ਦੀ ਦੁਕਾਨ ਆ। ਲਓ ਜੀ, ਆਹ ਸ਼ਰਟਾਂ ਵਗੈਰਾ ਇੱਧਰ ਹੋ ਗਈਆਂ ਜਿਵੇਂ, ਕਰੋ ਚੈੱਕ, ਕੱਪੜਾ ਵੀ ਲੋਟ ਆ। ਕੀ ਰੇਟ ਆ ਜੀ? ਡੇਢ ਸੌ ਜੀ। ਕਰੋ ਚੈੱਕ। ਲਓ ਜੀ,
ਉਹ ਉੱਧਰਲੇ ਹੱਥ ਦੁਕਾਨ ਹੋ ਗਈ।
ਬਾਕੀ ਆਹ ਇੱਧਰ ਪੈਂਟਾਂ ਚੈੱਕ ਕਰੋ, ਜਿਵੇਂ ਮੰਨ ਲਾ ਲੱਗੀਆਂ ਹੋਈਆਂ ਨੇ ਇੱਧਰ। ਠੀਕ ਆ ਜੀ, ਉਹ ਚੈੱਕ ਕਰੋ। ਇੱਥੇ ਵੀ ਸੇਲ ਇੱਕ ਸੌ ਪਚਾਨਵੇਂ, ਇੱਕ ਸੌ ਪੈਂਤੀ, ਬੱਚੇ ਵਾਲੇ ਇੱਕ ਸੌ ਪੈਂਤੀ। ਠੀਕ ਆ ਜੀ। ਲਓ ਜੀ, ਆਹ ਚੈੱਕ ਕਰੋ ਇੱਧਰ। ਤੇ ਬਾਕੀ ਜੇ ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਹ ਦੇਖੋ ਜੀ ਇੱਧਰ ਸਾਰੀ। ਬਾਕੀ ਆਹ ਜੁੱਤੀਆਂ ਆ ਗਈਆਂ ਜਿਵੇਂ ਇੱਧਰ, ਕਰੋ ਚੈੱਕ ਜੁੱਤੀਆਂ। ਲਓ ਜੀ, ਆਹ ਬੂਟ ਹੋ ਗਏ ਜਿਵੇਂ, ਕਰੋ ਜੀ ਚੈੱਕ। ਆਹ ਲਓ ਜੀ, ਚੱਪਲਾਂ ਜੁੱਤੀਆਂ ਸਾਰੀਆਂ, ਆਹ ਵੀ ਕਰੋ ਚੈੱਕ ਸਾਰਾ ਸਾਰਾ ਚੈੱਕ ਕਰੋ। ਲਓ ਜੀ,
ਆਇਓ ਵੀਰੇ, ਪੈਂਟਾਂ ਸ਼ਰਟਾਂ ਦੇਖ ਲਓ, ਬੂਟ ਕੱਟ, ਬੈਲ ਬਾਟਮ ਆਇਓ, ਕੋਟ ਪੈਂਟ, ਕੁੜਤੇ ਪਜਾਮੇ ਸਭ ਹੈਗੇ ਆਪਣੇ ਕੋਲ, ਆਇਓ ਉੱਪਰ।
ਆਹ ਪੈਂਟਾਂ, ਆਹ ਸ਼ੇਰਵਾਨੀ। ਲਓ ਜੀ, ਆਹ ਦੇਖੋ ਜੀ, ਆਹ ਲੇਡੀ ਸੂਟ ਆ ਗਏ ਦੋ ਅੱਗੇ। ਠੀਕ ਆ ਜੀ, ਆਹ ਲੋਰਾਂ ਹੋ ਗਈਆਂ ਜਿਵੇਂ। ਬਾਕੀ ਉੱਪਰ ਵੀ ਦੇਖੋ ਸਾਰਾ। ਤੇ ਆਹ ਬੱਚਿਆਂ ਵਾਲੇ ਆ ਗਏ ਜਿਵੇਂ, ਆਹ ਸਾਰੇ ਕੱਪੜੇ ਬੱਚਿਆਂ ਵਾਲੇ ਆ ਗਏ। ਲਓ ਜੀ, ਆਹ ਸਾਰੇ, ਇਹ ਸਾਰੇ ਬੱਚਿਆਂ ਵਾਲੇ ਆ ਗਏ। ਦੋ ਢਾਈ ਸੌ ਸਟਾਰਟ ਹੋ ਜਾਂਦੇ ਨੇ ਜੀ ਉਰੇ। ਤੇ ਬਾਕੀ ਆਹ ਸਾਰੀ ਇੱਧਰ ਮਾਰਕੀਟ ਆ ਗਈ ਜਿਵੇਂ। ਲਓ ਜੀ, ਅੱਜ ਤੁਹਾਨੂੰ ਦਿਖਾਈ ਆਪਾਂ ਲੁਧਿਆਣੇ ਦੀ Chaura bazar ਦੀ ਕੱਪੜਾ ਮਾਰਕੀਟ, ਜਿਹਦੇ ਤੁਹਾਨੂੰ ਰੇਟ ਵੀ ਦੱਸੇ ਨੇ ਤੇ ਸਾਰਾ ਕੁਝ ਦੱਸਿਆ ਆਪਾਂ ਨੇ। ਤੇ ਆਹ ਮੇਨ ਚੌਂਕ ਪੈਂਦਾ, ਇਹਨੂੰ ਘੰਟਾ ਘਰ ਕਹਿ ਦਿੰਦੇ ਆ। ਇੱਥੇ ਸਾਹਮਣੇ ਕਲੌਕ ਟਾਵਰ ਤੁਹਾਨੂੰ ਦਿਖਦਾ ਹੋਊਗਾ, ਤੁਸੀਂ ਘੰਟਾ ਘਰ ਆ ਸਕਦੇ ਹੋ। ਇੱਥੋਂ ਨਾਲ ਹੀ ਇਹ ਬਾਜ਼ਾਰ ਸਾਰਾ ਸਟਾਰਟ ਹੋ ਜਾਂਦਾ ਇੱਧਰ ਨੂੰ ਜਿਵੇਂ ਮੰਨ ਲਓ। ਠੀਕ ਆ ਜੀ, ਇਹ ਸਾਰੀ ਮਾਰਕੀਟ ਸਟਾਰਟ ਹੋ ਜਾਂਦੀ ਆ। ਤੇ ਆਹ ਬੋਰਡ ਲੱਗਿਆ ਇੱਥੇ, ਫੁਆਰਾ ਚੌਂਕ, ਡੀਐਮਸੀ ਹਸਪਤਾਲ, ਰੇਲਵੇ ਸਟੇਸ਼ਨ। ਤੇ ਇੱਥੇ ਤੁਸੀਂ ਆਹ ਕਲੌਕ ਟਾਵਰ ਤੁਹਾਨੂੰ ਸਾਹਮਣੇ ਦਿਖਦਾ ਹੋਊਗਾ, ਇੱਥੇ ਤੁਸੀਂ ਆਉਣਾ, ਠੀਕ ਆ। ਜਾਂ ਘੰਟਾ ਘਰ ਪੁੱਛ ਲਿਓ, ਪੁੱਛ ਕੇ ਜਦ ਤੁਸੀਂ ਆਓਗੇ ਤਾਂ ਮਾਰਕੀਟ ਇੱਥੋਂ ਸਾਰੀ ਸਟਾਰਟ ਹੁੰਦੀ ਆ। ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ।